ਇਸ ਰਾਤ ਨੂੰ ਦੁਬਾਰਾ ਤੋਂ ਫੇਰ ਧੁੰਦ ਬਣਨੀ ਸ਼ੁਰੂ ਹੋ ਚੁੱਕੀ ਹੈਗੀ। ਸੋ ਜਾਪ ਇਹ ਰਿਹਾ ਕਿ ਕੱਲ੍ਹ ਸਵੇਰ ਨੂੰ ਜਾਂ ਅੱਜ ਅੱਧੀ ਰਾਤ ਤੋਂ ਬਾਅਦ ਮਾਝੇ ਦੇ ਸਾਰੇ ਖੇਤਰ ਤਾਂ ਧੁੰਦ ਦੇ ਬੱਦਲਾਂ ਹੇਠ ਹੈਗੇ ਨੇ, ਉਹ ਤਾਂ ਰਹਿਣਗੇ। ਇਸੇ ਤਰ੍ਹਾਂ ਹਰਿਆਣੇ ਦੇ ਵੀ 70-80% ਖੇਤਰਾਂ ਦੇ ਵਿੱਚ ਸਵੇਰ ਨੂੰ ਫੇਰ ਜਿਹੜੀ ਸੰਘਣੀ ਜ਼ਮੀਨੀ ਧੁੰਦ ਬਣਨ ਦੇ ਆਸਾਰ ਬਣ ਰਹੇ ਨੇਗੇ। ਜੇਕਰ ਕਿਤੇ ਧੁੰਦ ਨਹੀਂ ਪੈਂਦੀ ਤਾਂ ਉਹਨਾਂ ਇਲਾਕਿਆਂ ਦੇ ਵਿੱਚ ਸਵੇਰ ਨੂੰ ਸੰਘਣਾ ਕੋਰਾ ਜੰਮ ਸਕਦਾ ਗਾ। ਅੱਜ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਜੰਮਿਆ ਸੀਗਾ, ਪਰ ਜਿਹੜੇ ਇਲਾਕਿਆਂ ਦੇ ਵਿੱਚ ਸੰਘਣੀ ਧੁੰਦ ਆ ਜੂਗੀ, ਉੱਥੇ ਸੰਘਣਾ ਕੋਰਾ ਪੈਣ ਦੇ ਆਸਾਰ ਨਹੀਂ ਹੋਣਗੇ। ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਟਾਈਮ ਰਾਤ ਦੇ 7:45 ਵੱਜ ਰਹੇ ਨੇਗੇ ਤੇ 15 ਜਨਵਰੀ 2024 ਦਾ ਦਿਨ ਲੰਘ ਚੁੱਕਿਆ। ਅੱਜ ਤੜਕਸਾਰ ਦੁਆਬੇ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਜਿਹੜਾ ਪਾਰਾ ਸੀ ਉਹ ਮਾਈਨਸ ਦੇ ਵਿੱਚ ਚਲਿਆ ਗਿਆ। ਹਾਲਾਂਕਿ ਡਾਟਾ ਭਾਵੇਂ ਇੱਕ ਜਗ੍ਹਾ ਤੋਂ ਪ੍ਰਾਪਤ ਹੋਇਆ ਕਿ ਉੱਥੇ ਮਾਈਨਸ ਦੇ ਵਿੱਚ ਗਿਆ, ਪਰ ਉਹਦੇ ਸੱਜੇ ਖੱਬੇ ਵੀ ਕਾਫੀ ਖੇਤਰ ਦੇ ਵਿੱਚ ਅੱਜ ਜਿਹੜਾ ਪਹਾੜਾਂ ਦੇ ਲਾਗੇ ਲਾਗੇ ਕੋਰਾ ਵੇਖਣ ਨੂੰ ਮਿਲਿਆ, ਇਸ ਕਰਕੇ ਉੱਥੇ ਤਾਪਮਾਨ ਮਾਈਨਸ ਦੇ ਵਿੱਚ ਹੈਗਾ ਸੀ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਹੋਰ ਵੀ ਕਈ ਥਾਵਾਂ ਤੇ ਕਿਤੇ 1 ਡਿਗਰੀ ਸੈਲਸੀਅਸ, ਕਿਤੇ 1.5 ਡਿਗਰੀ ਸੈਲਸੀਅਸ, ਕਿਤੇ 2 ਡਿਗਰੀ ਸੈਲਸੀਅਸ ਤਾਪਮਾਨ ਅੱਜ ਰਿਕਾਰਡ ਹੋਇਆ ਤੜਕਸਾਰ। ਧੁੰਦ ਪੰਜਾਬ, ਹਰਿਆਣਾ ਤੇ ਨਾਲ ਲੱਗਦੇ ਸਾਰੇ ਖੇਤਰਾਂ ਦੇ ਵਿੱਚ ਸਵੇਰੇ ਛਾਈ ਹੋਈ ਸੀ, ਪਰ ਹੌਲੀ-ਹੌਲੀ ਦਿੱਲੀ ਵਾਲੀ ਸਾਈਡ ਤੋਂ ਧੁੰਦ ਨੇ ਹਟਣਾ ਸ਼ੁਰੂ ਕਰਤਾ ਤੇ ਹਟਦੀ ਹਟਦੀ ਸ਼ਾਮ ਤੱਕ ਜਿਹੜਾ ਨਵਾਂ ਸ਼ਹਿਰ ਤੱਕ ਧੁੰਦ ਹਟੀ, ਪਰ ਪਰਲੇ ਪਾਰ ਮਾਝਾ ਖੇਤਰ ਦੇ ਵਿੱਚ ਅੱਜ ਲਗਾਤਾਰ ਧੁੰਦ ਦੇ ਬੱਦਲ ਛਾਏ ਰਹੇ। ਮਾਝੇ ਦੇ ਨਾਲ ਲੱਗਦੇ ਦੁਆਬੇ ਦੇ ਇਲਾਕੇ ਦੇ ਵਿੱਚ ਵੀ, ਕਪੂਰਥਲਾ, ਜਲੰਧਰ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਤੇ ਮੋਗਾ, ਪੰਜਾਬ ਦਾ ਜ਼ਿਲ੍ਹਾ ਸੀ ਮੋਗਾ ਜਿਹੜਾ, ਉਹ ਧੁੰਦ ਦੇ ਹੇਠ ਅੱਜ ਰਿਹਾ। ਸੋ ਉਹਨਾਂ ਖੇਤਰਾਂ ਦੇ ਵਿੱਚ ਸੂਰਜ ਦੇ ਦਰਸ਼ਨ ਜਿਹੜੇ ਨਹੀਂ ਹੋਏ, ਪਰ ਮਾਲਵੇ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਅੱਜ ਦਿਨ ਜਿਹੜਾ ਠੀਕ ਸੀਗਾ, ਧੁੱਪ ਲੱਗੀ ਆ, ਪੁਆਧ ਦੇ ਵਿੱਚ ਧੁੱਪ ਲੱਗੀ ਹੈਗੀ ਤੇ ਦੁਆਬੇ ਦੇ ਜਿਹੜੇ ਚੜ੍ਹਦੇ ਵੱਲ ਦੇ ਇਲਾਕੇ ਨੇਗੇ, ਉਹਨਾਂ ਇਲਾਕਿਆਂ ਦੇ ਵਿੱਚ ਵੀ ਅੱਜ ਧੁੱਪ ਜਿਹੜੀ ਵੇਖਣ ਨੂੰ ਮਿਲੀ ਹੈਗੀ। ਸੋ ਇਹ ਤਾਂ ਸੀ ਤਾਂ ਹੁਣ 15 ਤੇ 16 ਜਨਵਰੀ 2024 ਦੀ। ਇਸ ਰਾਤ ਨੂੰ ਦੁਬਾਰਾ ਤੋਂ ਫੇਰ ਧੁੰਦ ਬਣਨੀ ਸ਼ੁਰੂ ਹੋ ਚੁੱਕੀ ਹੈਗੀ। ਸੋ ਜਾਪ ਇਹ ਰਿਹਾ ਕਿ ਕੱਲ੍ਹ ਸਵੇਰ ਨੂੰ ਜਾਂ ਅੱਜ ਅੱਧੀ ਰਾਤ ਤੋਂ ਬਾਅਦ ਮਾਝੇ ਦੇ ਸਾਰੇ ਖੇਤਰ ਤਾਂ ਧੁੰਦ ਦੇ ਬੱਦਲਾਂ ਹੇਠ ਹੈਗੇ ਨੇ, ਉਹ ਤਾਂ ਰਹਿਣਗੇ। ਦੁਆਬੇ ਦੇ ਵੀ ਸਾਰੇ ਖੇਤਰਾਂ ਦੇ ਵਿੱਚ ਧੁੰਦ ਹੋਊਗੀ, ਪੁਆਧ ਖੇਤਰ ਦੇ ਵੀ ਸਾਰੇ ਖੇਤਰਾਂ 'ਚ ਧੁੰਦ ਹੋਊ ਤੇ ਮਾਲਵੇ ਦੇ ਵਿੱਚ ਵੀ ਦੁਬਾਰਾ ਤੋਂ ਫੇਰ ਜਿਹੜੀ ਜ਼ਮੀਨੀ ਧੁੰਦ ਆ ਉਹ ਸਵੇਰ ਨੂੰ ਬਣੂਗੀ। ਇਸੇ ਤਰ੍ਹਾਂ ਹਰਿਆਣੇ ਦੇ ਵੀ 70-80% ਖੇਤਰਾਂ ਦੇ ਵਿੱਚ ਸਵੇਰ ਨੂੰ ਫੇਰ ਜਿਹੜੀ ਸੰਘਣੀ ਜ਼ਮੀਨੀ ਧੁੰਦ ਬਣਨ ਦੇ ਆਸਾਰ ਬਣ ਰਹੇ ਨੇਗੇ।
ਤਾਪਮਾਨ ਅੱਜ ਨਾਲੋਂ ਕੱਲ੍ਹ ਨੂੰ ਹੋਰ ਮਾਈਨਸ ਦੇ ਵਿੱਚ ਡਿੱਗ ਸਕਦਾਗਾ। ਅੱਜ ਤਾਂ -0 ਪੁਆਇੰਟ ਕੁਛ ਰਿਕਾਰਡ ਹੋਇਆ, ਕੱਲ੍ਹ ਸਵੇਰ ਨੂੰ ਹੋ ਸਕਦਾ ਕਿਤੇ ਨਾ ਕਿਤੇ -1 ਰਿਕਾਰਡ ਹੋ ਜਾਵੇ ਜਾਂ -1 ਤੋਂ ਵੀ ਥੱਲੇ ਚਲਿਆ ਜਾਵੇ। ਜੇਕਰ ਇਦਾਂ ਹੁੰਦਾ ਤਾਂ ਇਹ ਹੁਸ਼ਿਆਰਪੁਰ ਜ਼ਿਲ੍ਹਾ, ਨਵਾਂਸ਼ਹਿਰ ਜ਼ਿਲ੍ਹਾ, ਰੋਪੜ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਿਤੇ ਰਿਕਾਰਡ ਹੋ ਸਕਦਾ। ਪੰਜਾਬ ਦੇ ਬਾਕੀ ਖੇਤਰਾਂ ਦੇ ਵਿੱਚ ਮਾਈਨਸ ਦੇ ਵਿੱਚ ਜਾਣ ਦੇ ਹਾਲ ਦੀ ਘੜੀ ਆਸਾਰ ਜਾਪ ਨਹੀਂ ਰਹੇ। ਸੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਹੁਸ਼ਿਆਰਪੁਰ ਹੋਇਆ, ਰੋਪੜ ਹੋਇਆ, ਨਵਾਂਸ਼ਹਿਰ ਹੋਇਆ ਜਾਂ ਮੋਹਾਲੀ ਦੇ ਕੁਝ ਕੁ ਇਲਾਕੇ, ਜੇਕਰ ਕਿਤੇ ਧੁੰਦ ਨਹੀਂ ਪੈਂਦੀ ਤਾਂ ਉਹਨਾਂ ਇਲਾਕਿਆਂ ਦੇ ਵਿੱਚ ਸਵੇਰ ਨੂੰ ਸੰਘਣਾ ਕੋਰਾ ਜੰਮ ਸਕਦਾਗਾ। ਅੱਜ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਜੰਮਿਆ ਸੀਗਾ, ਪਰ ਜਿਹੜੇ ਇਲਾਕਿਆਂ ਦੇ ਵਿੱਚ ਸੰਘਣੀ ਧੁੰਦ ਆ ਜੂਗੀ ਉੱਥੇ ਸੰਘਣਾ ਕੋਰਾ ਪੈਣ ਦੇ ਆਸਾਰ ਨਹੀਂ ਹੋਣਗੇ। ਜਿਹੜੇ ਇਲਾਕਿਆਂ ਦੇ ਵਿੱਚ ਹੁਣੇ ਧੁੰਦ ਬਣਨੀ ਸ਼ੁਰੂ ਹੋ ਗਈ ਆ, ਉਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਸੰਘਣਾ ਕੋਰਾ ਪੈਣ ਦੇ ਆਸਾਰ ਨਹੀਂ ਹੋਣਗੇ, ਮਾੜਾ ਮੋਟਾ ਉਹਨਾਂ ਇਲਾਕਿਆਂ ਵਿੱਚ ਪੈ ਸਕਦਾਗਾ। ਬਾਕੀ ਜਿਹੜੇ ਪਹਾੜੀ ਇਲਾਕੇ ਨੇ, ਜੰਮੂ ਕਸ਼ਮੀਰ ਹੋਇਆ, ਹਿਮਾਚਲ ਹੋਇਆ, ਉੱਤਰਾਖੰਡ ਹੋਇਆ, ਉੱਥੇ ਸੁੱਕੀ ਠੰਡ ਇਸੇ ਤਰ੍ਹਾਂ ਜਾਰੀ ਰਹੂਗੀ। ਉਹਨਾਂ ਦੇ ਵੀ ਜਿਹੜੇ ਹੇਠਲੇ ਪਹਾੜੀ ਇਲਾਕੇ ਨੇ, ਜਿੱਥੇ ਹਰ ਰੋਜ਼ ਧੁੱਪ ਨਿਕਲਦੀ ਆ, ਸਾਰਾ ਦਿਨ ਮੌਸਮ ਨਿਖਰਿਆ ਰਹਿੰਦਾ, ਉਹਨਾਂ ਇਲਾਕਿਆਂ ਦੇ ਵਿੱਚ ਵੀ ਕੋਰਾ ਹੀ ਪਊਗਾ। ਜਿਵੇਂ ਊਨਾ ਹੋਇਆ, ਕਾਂਗੜਾ ਹੋਇਆ ਜਾਂ ਹੋਰ ਜਿਹੜੇ ਜਿਹੜੇ ਜ਼ਿਲ੍ਹੇ ਵੀ ਨੀਮ ਪਹਾੜੀ ਇਲਾਕੇ ਦੇ ਵਿੱਚ ਨੇ, ਉੱਥੇ ਸਵੇਰ ਨੂੰ ਕੋਰਾ ਪਊਗਾ। ਮੈਦਾਨੀ ਇਲਾਕੇ ਪੰਜਾਬ ਦੇ ਨੇ, ਚਾਹੇ ਹਰਿਆਣੇ ਦੇ ਨੇ, ਚਾਹੇ ਲਹਿੰਦਾ ਪੰਜਾਬ ਹੈਗਾ, ਚਾਹੇ ਯੂਪੀ ਦੇ ਨੇ, ਇਹਨਾਂ ਖੇਤਰਾਂ ਦੇ ਵਿੱਚ ਜਿਹੜਾ ਮੋਸਟਲੀ ਧੁੰਦ ਦਾ ਅਸਰ ਕੱਲ੍ਹ ਨੂੰ ਵੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਣਿਆ ਰਹੂਗਾ। 16 ਦੀ ਸ਼ਾਮ ਨੂੰ ਜਾਂ 17 ਨੂੰ ਪੁਰਾ ਚੱਲਣ ਦੇ ਆਸਾਰ ਨੇ। ਸੋ ਹੋ ਸਕਦਾ 16 ਨੂੰ ਜੇ ਪੁਰਾ ਚੱਲ ਜਾਂਦਾ, ਜਿਹੜੇ ਜਿਹੜੇ ਇਲਾਕਿਆਂ 'ਚ ਪੁਰੇ ਦੀ ਹਵਾ ਚੱਲ ਗਈ ਉੱਥੋਂ ਧੁੰਦ ਛੇਤੀ ਪਾੜ ਜਾਊਗੀ। ਜੇ 17 ਨੂੰ ਤੜਕਸਾਰ ਹੀ ਸਵੇਰੇ ਪੁਰਾ ਚੱਲਦਾ ਹੋਇਆ ਤਾਂ ਫਿਰ ਇਹ ਵੀ ਹੋ ਸਕਦਾ ਕਿਤੇ ਕਿਤੇ ਸਵੇਰੇ ਚੜ੍ਹਦਾ ਸੂਰਜ ਜਿਹੜਾ ਦਸਤਕ ਦੇ ਸਕਦਾ। ਪਰ ਓਵਰਆਲ ਜੇ ਸਾਰਾ ਸੀਨ ਦੇਖਿਆ ਜਾਵੇ ਤਾਂ ਜਾਪ ਇਹੀ ਰਿਹਾ ਹੈਗਾ ਕਿ ਘੱਟੋ ਘੱਟ 18-19 ਤਰੀਕ ਤੱਕ ਧੁੰਦ ਵਾਲੀ ਮਾਹੌਲ ਬਣਿਆ ਰਹਿਣ ਦੇ ਆਸਾਰ ਨੇ। ਸਿਰਫ ਜਿਹੜੇ ਇਲਾਕੇ ਦੁਆਬੇ ਤੇ ਪੁਆਧ ਦੇ ਪਹਾੜਾਂ ਦੇ ਬਿਲਕੁਲ ਨਾਲ ਨੇ, ਉੱਥੇ ਕੋਰੇ ਵਾਲਾ ਸਿਸਟਮ ਛੱਡ ਕੇ। ਤੇ ਜਾਪ ਇਹ ਰਿਹਾ ਕਿ ਜਿਹੜਾ ਅਸਲੀ ਕੋਰਾ ਪੈਂਦਾਗਾ, ਜਿਹੜਾ ਗ੍ਰਿਪ ਫੜਦਾ ਥੱਲੇ ਪੰਜਾਬ ਦੇ ਮੈਦਾਨੀ ਇਲਾਕਿਆਂ ਤੱਕ ਵੀ ਕਾਫੀ ਆ ਜਾਂਦਾਗਾ, ਉਹਦੇ ਪੈਣ ਦੇ ਆਸਾਰ 21, 22, 23, 24 ਤਰੀਕ ਤੋਂ ਬਣ ਸਕਦੇ ਨੇ ਜਾਂ 20 ਤੋਂ ਜਾਂ 21 ਤੋਂ ਬਣ ਸਕਦੇ ਨੇ ਕਿ ਉਦੋਂ ਧੁੰਦ ਜੇ ਘਟ ਗਈ ਤਾਂ ਫਿਰ ਕੋਰਾ ਜਿਹੜਾ ਕਾਫੀ ਇਲਾਕਿਆਂ ਤੱਕ ਫੈਲਣਾ ਸ਼ੁਰੂ ਕਰ ਸਕਦਾ। ਵੈਸੇ ਜਨਵਰੀ ਦੇ ਵਿੱਚ ਕੋਰੇ ਵਾਲੇ ਦਿਨ ਹੁੰਦੇ ਨੇ ਤੇ ਦਸੰਬਰ ਵਾਲੇ ਜਿਹੜੇ ਧੁੰਦ ਵਾਲੇ ਦਿਨ ਹੁੰਦੇ ਨੇ, ਪਰ ਐਤਕੀ ਕੰਮ ਰਲਗੱਡ ਹੋ ਗਿਆ ਕਿਉਂਕਿ ਧੁੰਦ ਐਤਕੀ ਲੇਟ ਪੈਣ ਲੱਗੀ ਆ ਤੇ ਧੁੰਦ ਹੁਣ ਹਟ ਨਹੀਂ ਰਹੀ, ਕੋਰੇ ਵਾਲੇ ਦਿਨ ਸ਼ੁਰੂ ਹੋ ਰਹੇ ਨੇ। ਸੋ ਮਿਲਗੋਭਾ ਜਿਹਾ ਬਣ ਰਿਹਾ ਤੇ ਆਉਣ ਵਾਲੇ ਦਿਨ ਵੀ ਇਸ ਤਰ੍ਹਾਂ ਹੀ ਜਿਹੜੇ ਸਿਸਟਮ ਜਾਰੀ ਰਹਿਣਾ। ਮੀਂਹ ਵਾਲੇ ਪੱਖ ਤੋਂ ਹਾਲੇ ਨੇੜੇ ਤੇੜੇ ਕੁਝ ਹੁੰਦਾ ਜਿਹੜਾ ਜਾਪ ਨਹੀਂ ਰਿਹਾ। ਸੋ ਜੁੜੇ ਰਹੋ ਜੀ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।